ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ETT second year ਦੇ ਐਗਜ਼ਾਮ ਦੇ ਬਾਰੇ, ਸੈਸ਼ਨ 21-23। 22-24 ਵਾਲੇ ਤਾਂ ਨਾ ਦੇਖਿਓ, ਕਿਉਂਕਿ ਤੁਹਾਡੇ ਕੀ ਐਗਜ਼ਾਮ ਇਸ ਸਾਲ ਦੇ ਐਂਡ ਜਾਂ ਅਗਲੇ ਸਾਲ ਦੇ ਵਿੱਚ ਹੋਣਗੇ, ਮਾਰਚ ਅਪ੍ਰੈਲ 'ਚ, ਠੀਕ ਹੈ। ਸੋ ਇਸ ਲਈ ਤੁਸੀਂ ਇਸ ਦੀ ਵੀਡੀਓ ਦੀ ਟੈਨਸ਼ਨ ਨਹੀਂ ਲੈਣੀ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸਾਡੇ ਚੈਨਲ ਦੇ ਉੱਪਰ ਕੀ ਹੈ, ਸੈਕਿੰਡ ਈਅਰ ਦਾ ਬੈਚ ਚੱਲ ਰਿਹਾ, ਠੀਕ ਹੈ, ਜਿਹਦੀ ਫੀਸ ਕਿੰਨੀ ਹੈ? ਸਿਰਫ 400 ਰੁਪਏ। ਇਸ 400 ਰੁਪਏ ਦੇ ਵਿੱਚ ਤੁਹਾਨੂੰ 7 ਸਬਜੈਕਟ ਕਰਵਾਏ ਜਾਣਗੇ। ਉਸ ਤੋਂ ਬਿਨਾ ਜਿਹੜੇ 8 ਸਬਜੈਕਟ ਹੈ, ਉਹਨਾਂ ਦੀ ਤੁਹਾਨੂੰ PDF ਵੀ ਦਵਾਂਗੇ, ਨੋਟਸ ਦਵਾਂਗੇ, ਠੀਕ ਹੈ। ਜਿੰਨਾ ਸਾਡੇ ਕੋਲੋਂ ਬੈਟਰ ਹੋ ਸਕੇ ਅਸੀਂ ਓਨਾ ਕਰਾਂਗੇ। ਨੋਟਸ ਵੀ ਮਿਲਣਗੇ, ਬੁੱਕਸ ਦੀਆਂ PDF ਵੀ ਤੁਹਾਨੂੰ ਦੇ ਦਾਂਗੇ। ਉਸ ਤੋਂ ਬਿਨਾ PS TET ਦਾ ਸਿਲੇਬਸ ਵੀ ਤੁਹਾਨੂੰ ਕਰਵਾਵਾਂਗੇ। PS TET ਦੇ ਤੁਹਾਨੂੰ ਚਾਰ ਟੌਪਿਕ ਕਵਰ ਕਰ, ਸੌਰੀ, ਚਾਰ ਸਬਜੈਕਟ ਕਵਰ ਕਰਾਵਾਂਗੇ, ਜਿਹਦੇ ਵਿੱਚ ਸਾਈਕੋ, ਇੰਗਲਿਸ਼, ਮੈਥ ਤੇ ਉਸ ਤੋਂ ਬਿਨਾ EVS ਕਰਾਵਾਂਗੇ। ਡੇਲੀ ਇਹਨਾਂ ਦਾ ਕੀ ਹੈ, ਟੈਸਟ ਵੀ ਹੁੰਦਾ, ਠੀਕ ਹੈ। ਮੈਥ ਦਾ ਟੈਸਟ ਹਰ ਰੋਜ਼ ਹੁੰਦਾ। ਉਸ ਤੋਂ ਬਿਨਾ MCQ ਤੇ ਨੋਟਸ ਵੀ ਤੁਹਾਨੂੰ ਦਿੱਤੇ ਜਾਣਗੇ। ਹੁਣ ਆਪਾਂ ਗੱਲ ਕਰਦੇ ਹਾਂ ਸੈਕਿੰਡ ਈਅਰ ਦੇ ਐਗਜ਼ਾਮ ਦੀ। ਸੋ ਜੇਕਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ, ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਮੇਰਾ ਨੰਬਰ ਹੈ 9501442503। ਫੀਸ ਬਹੁਤ ਥੋੜ੍ਹੀ ਹੈ, ਸਿਰਫ 400 ਰੁਪਈਆ, ਜਿਹਦੀ ਵੈਲਿਡਿਟੀ ਕੀ ਹੈ, ਲਾਈਫ ਟਾਈਮ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸੈਸ਼ਨ 21-23 ਦੇ ਐਗਜ਼ਾਮ ਦੇ ਬਾਰੇ। ਅੱਜ ਹੀ ਮੇਰੀ ਡਾਈਟ ਦੇ ਵਿੱਚ ਗੱਲ ਹੋਈ ਹੈ, ਪੇਪਰਾਂ ਦੇ ਬਾਰੇ ਪੁੱਛ ਰਿਹਾ ਸੀ, ਕਿਉਂਕਿ ਸਿਲੇਬਸ ਦਾ ਮੈਂ ਦੇਖ ਰਿਹਾ ਸੀ ਵੀ ਆਪਾਂ ਕਿੰਨਾ ਸਲੋ ਚੱਲ ਰਹੇ ਹਾਂ ਜਾਂ ਫਾਸਟ ਚੱਲ ਰਹੇ ਹਾਂ। ਸੋ ਪੇਪਰਾਂ ਦੇ ਬਾਰੇ ਮੈਨੂੰ ਇਹ ਜਾਣਕਾਰੀ ਪ੍ਰਾਪਤ ਹੋਈ ਵੀ ਮਾਰਚ ਦੇ ਵਿੱਚ ਤੁਹਾਡੇ ਪੇਪਰ ਸ਼ਾਇਦ ਹੋਣਗੇ, ਠੀਕ ਹੈ। ਉਮੀਦ ਉਹਨਾਂ ਨੇ ਇਹੀ ਦੱਸੀ ਹੈ ਵੀ ਮਾਰਚ ਦੇ ਐਂਡ ਤੱਕ ਤੁਹਾਡੇ ਪੇਪਰ ਸ਼ੁਰੂ ਹੋ ਜਾਣਗੇ, ਤਾਂ ਕਿ ਤੁਸੀਂ ਕੀ ਹੈ ਅੱਗੇ ਆਪਦੀ ਸਟੱਡੀ ਨੂੰ ਕੰਟੀਨਿਊ ਕਰ ਸਕੋ। ਪਹਿਲਾਂ ਹੀ ਤੁਸੀਂ ਬਹੁਤ ਲੇਟ ਹੋ ਚੁੱਕੇ ਹੋ, ਠੀਕ ਹੈ। 21-23 ਸੈਸ਼ਨ ਸੀਗਾ, 2024 ਚੱਲ ਗਿਆ, ਤਾਂ ਤੁਹਾਡੇ ਐਗਜ਼ਾਮ ਅਪ੍ਰੈਲ ਤੱਕ ਲਗਭਗ ਖਤਮ ਹੋ ਜਾਣਗੇ, ਅਪ੍ਰੈਲ 15 ਤੱਕ। ਜੇਕਰ ਮਾਰਚ ਵਿੱਚ ਸ਼ੁਰੂ ਹੁੰਦੇ ਆ ਤਾਂ ਤੁਹਾਡੇ ਐਗਜ਼ਾਮ ਕੀ ਆ, ਖਤਮ ਹੋ ਜਾਣਗੇ, ਓਕੇ। ਕਿਉਂਕਿ 22-24 ਦੇ ਐਗਜ਼ਾਮ ਇਸ ਕਰਕੇ ਹੀ ਉਹਨਾਂ ਦੇ ਇਕੱਲਿਆਂ ਦੇ ਐਗਜ਼ਾਮ ਲਿਆ। ਪਹਿਲਾਂ ਤਾਂ ਕੀ ਹੁੰਦਾ ਸੀ, ਪੈਟਰਨ ਇਹੀ ਹੁੰਦਾ ਸੀ, ਇੱਕ ਦਿਨ ਮਤਲਬ ਫਸਟ ਈਅਰ ਦੇ ਹੁੰਦੇ ਸੀ, ਦੂਜੇ ਦਿਨ ਸੈਕਿੰਡ ਈਅਰ ਦੇ। ਬਟ ਇਸ ਵਾਰ ਕੀ ਹੈ, ਉਹਨਾਂ ਨੇ ਪੈਟਰਨ ਨੂੰ ਥੋੜ੍ਹਾ ਚੇਂਜ ਕਰਦੇ ਹੋਏ 21 ਜਿਹੜਾ ਫਸਟ ਈਅਰ ਹੈ ਉਹਦੇ ਪੇਪਰ ਕੀ ਹੈ ਪਹਿਲਾਂ ਲੈ ਲਏ ਦਸੰਬਰ ਜਨਵਰੀ ਦੇ ਵਿੱਚ, ਓਕੇ। ਸੋ ਤੁਹਾਡੇ ਐਗਜ਼ਾਮ ਕੀ ਹੋਣਗੇ ਹੁਣ, ਮਤਲਬ ਮਾਰਚ ਤੱਕ ਸ਼ੁਰੂ ਹੋ ਜਾਣਗੇ। 15 ਮਾਰਚ ਤੋਂ ਬਾਅਦ ਤੁਹਾਡੇ ਐਗਜ਼ਾਮ ਸ਼ੁਰੂ ਹੋ ਜਾਣਗੇ, ਕਿਉਂਕਿ ਤੁਹਾਡੀ TP ਕੀ ਹੈ, ਖਤਮ ਹੋ ਚੁੱਕੀ ਹੈ। ਤੁਸੀਂ ਸਾਰਿਆਂ ਨੇ ਆਲਮੋਸਟ ਆਪਦਾ TP letter ਜਮ੍ਹਾਂ ਕਰਵਾ ਦਿੱਤਾ ਹੋਏਗਾ। ਪਹਿਲਾਂ ਕਾਲਜ 'ਚੋਂ ਵੈਰੀਫਾਈ ਹੋਏਗਾ, ਉਸ ਤੋਂ ਬਾਅਦ ਡਾਈਟ ਵਿੱਚੋਂ ਵੈਰੀਫਾਈ ਹੋਏਗਾ, ਉਸ ਤੋਂ ਬਾਅਦ ਕੀ ਹੈ SCERT ਵਿੱਚੋਂ ਵੈਰੀਫਾਈ ਹੋਏਗਾ। ਜਦੋਂ ਤਿੰਨਾਂ ਜਗ੍ਹਾ ਤੋਂ ਵੈਰੀਫਾਈ ਹੋ ਗਿਆ, ਫਿਰ ਤੁਹਾਨੂੰ ਕੀ ਰੋਲ ਨੰਬਰ ਜਾਰੀ ਹੋਣਗੇ, ਤੇ ਰੋਲ ਨੰਬਰ ਜਾਰੀ ਹੋਣ ਤੋਂ ਬਾਅਦ ਕੀ ਹੈ ਤੁਹਾਡੇ ਜਿਹੜਾ ਕੀ ਹੈ ਡੇਟ ਸ਼ੀਟ ਆਏਗੀ, ਫਿਰ ਤੁਹਾਡੇ ਕੀ ਐਗਜ਼ਾਮ ਹੋਣਗੇ। ਬਾਕੀ ਰਿਜ਼ਲਟ ਜ਼ਿਆਦਾ ਦੇਰ ਨਹੀਂ ਲਗਾਉਂਦੇ ਹੁੰਦੇ। ਮੰਨ ਲਓ ਜੇ ਤੁਹਾਡੇ 15 ਅਪ੍ਰੈਲ ਤੱਕ ਪੇਪਰ ਖਤਮ ਹੋ ਗਏ ਤਾਂ ਜੁਲਾਈ ਤੋਂ ਪਹਿਲਾਂ ਪਹਿਲਾਂ ਤੁਹਾਡਾ ਰਿਜ਼ਲਟ ਕੱਢ ਦੇਣਗੇ, ਕਿਉਂਕਿ ਸੈਕਿੰਡ ਈਅਰ ਨੂੰ ਜ਼ਿਆਦਾ ਲੇਟ ਨਹੀਂ ਕਰਦੇ, ਕਿਉਂਕਿ ਕਈ ਸਟੂਡੈਂਟ ਨੇ ਕੀ BA ਭਰਨੀ ਹੁੰਦੀ ਹੈ, ਤਾਂ ਉਹਦੇ ਵਾਸਤੇ ਕੀ ਹੈ ਲੇਟ ਹੋ ਸਕਦੇ ਆ ਸਟੂਡੈਂਟ। ਇਸ ਲਈ ਤੁਹਾਡਾ ਰਿਜ਼ਲਟ ਵੀ ਜਲਦੀ ਆ ਜਾਏਗਾ, ਤੁਹਾਡੇ ਐਗਜ਼ਾਮ ਵੀ ਕੀ ਹੈ ਜਲਦੀ ਹੋ ਜਾਣਗੇ, ਓਕੇ। ਸੋ ਜੇਕਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ ਵਧੀਆ ਤਿਆਰੀ ਵਾਸਤੇ, ਕਿਉਂਕਿ ਸਾਰਾ ਸਿਲੇਬਸ ਨਹੀਂ ਪੜ੍ਹਿਆ ਜਾਂਦਾ, ਜੇਕਰ ਤੁਸੀਂ ਵੀਡੀਓ ਨੂੰ ਸੁਣ ਲਓਗੇ ਤਾਂ ਤੁਹਾਨੂੰ ਆਈਡੀਆ ਜਿਹਾ ਹੋ ਜਾਂਦਾ ਪੇਪਰ ਦੇ ਵਿੱਚ ਅਸੀਂ ਕੀ ਜਾ ਕੇ ਲਿਖਣਾ ਹੈ। ਬਾਕੀ ਸਾਡੇ ਕੋਲ ਸਾਰੇ ਨੋਟਸ ਵੀ ਅਵੇਲੇਬਲ ਹੈ ਤੇ ਬੁੱਕਸ ਦੀ PDF available ਹੈ, ਤੁਹਾਨੂੰ ਕਿਤਾਬਾਂ ਲੈਣ ਦੀ ਵੀ ਜ਼ਰੂਰਤ ਨਹੀਂ ਪੈਣੀ। Thank you very much.